ਸਿੱਧੂ ਮੂਸੇਵਾਲੇ ਦੇ ਫੈਨਸ ਦੀ ਉਡੀਕ ਖਤਮ ਹੋ ਗਈ ਹੈ। ਹੋਲੋਗ੍ਰਾਮ ਤਿਆਰ ਹੋ ਗਿਆ ਤੇ ਅਨਾਉਂਸ ਹੋ ਗਿਆ ਕਿ 2026 ਦਾ WORLD TOUR, ਜੋ ਸਿੱਧੂ ਮੂਸੇਵਾਲੇ ਦੇ ਅਧੂਰੇ ਸੁਪਨੇ ਸੀ, ਹੁਣ ਉਹ ਪੂਰੇ ਹੋਣਗੇ। ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੀ ਅਫੀਸ਼ੀਅਲ ਵੈਬਸਾਈਟ ਤੇ ਜਿਹੜਾ ਹੈ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਹੋਲੋਗ੍ਰਾਮ ਤਿਆਰ ਹੋ ਗਿਆ ਤੇ ਹੁਣ 2026 ਦਾ WORLD TOUR ਜਿਹੜਾ ਹੈ ਉਹ ਬੁੱਕ ਹੋਣ ਲੱਗ ਗਿਆ। ਸਿੱਧੂ ਮੂਸੇਵਾਲੇ ਦੇ ਜਿੰਨੇ ਵੀ ਫੈਨਸ ਸੀ, ਉਡੀਕ ਕਰ ਰਹੇ ਸੀ ਕਿ ਹੋਲੋਗ੍ਰਾਮ ਕਦੋਂ ਆਊਗਾ। ਹੁਣ ਹੋਲੋਗ੍ਰਾਮ ਤਿਆਰ ਹੋ ਗਿਆ। ਯੂਕੇ ਦੀ ਕੰਪਨੀ ਨੇ ਹੋਲੋਗ੍ਰਾਮ ਤਿਆਰ ਕਰਕੇ ਪਰਿਵਾਰ ਨੂੰ ਦੇ ਦਿੱਤਾ ਤੇ ਹੁਣ ਜਲਦੀ ਜਿਹੜਾ ਹੋਲੋਗ੍ਰਾਮ ਵਾਲੇ ਸ਼ੋਅ ਨੇ ਸਿੱਧੂ ਮੂਸੇਵਾਲੇ ਦੇ ਤੇ WORLD TOUR ਵੀ ਲੱਗੇਗਾ। ਕਹਿੰਦੇ ਸੀ ਵੀ ਸਿੱਧੂ ਮੂਸੇਵਾਲਾ ਮੁੱਕ ਗਿਆ, ਪਰ ਝੋਟਾ ਮੁੱਕਿਆ ਨਹੀਂ, ਸਿਵਿਆਂ ਦੇ ਵਿੱਚ ਉਹ ਗੱਜ ਰਿਹਾ ਹੈ ਤੇ ਹੁਣ 2026 ਦੇ ਵਿੱਚ ਵੱਖਰਾ ਹੀ ਰੂਪ, ਵੱਖਰੇ ਤਰੀਕੇ ਦੇ ਨਾਲ WORLD TOUR ਦੇ ਸ਼ੋਅ ਜਿਹੜੇ ਨੇ ਸਿੱਧੂ ਮੂਸੇਵਾਲੇ ਦੇ ਲੱਗਣਗੇ, ਕਿਉਂਕਿ ਸਿੱਧੂ ਮੂਸੇਵਾਲਾ ਉਹ ਕਲਾਕਾਰ ਜਿਸ ਨੇ ਮੂਸੇ ਦਾ ਨਾਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ ਤੇ ਅੱਜ ਫੇਰ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਜਿਹੜੀ ਹੈ ਉਹ ਹੋਲੋਗ੍ਰਾਮ ਦੇ ਜ਼ਰੀਏ ਹੋਣੀ ਹੈ ਤੇ ਬਿਲਬੋਰਡ ਤੇ ਛਾਇਆ ਝੋਟਾ ਅੱਜ ਹੋਲੋਗ੍ਰਾਮ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਆਪਣੇ ਗੀਤਾਂ ਦੇ ਜ਼ਰੀਏ ਥਾਪੀਆਂ ਨੇ ਜਿਹੜੀਆਂ ਉਸੇ ਤਰ੍ਹਾਂ ਵੱਜਦੀਆਂ ਰਹਿਣਗੀਆਂ, ਗੱਜਦੀਆਂ ਰਹਿਣਗੀਆਂ। ਹੁਣ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਸਿੱਧੂ ਨੂੰ ਚਾਹਣ ਵਾਲੇ ਸਾਰੇ ਪੋਸਟਾਂ ਸਾਂਝੀਆਂ ਕਰ ਰਹੇ ਆ ਕਿ 2026 ਦਾ WORLD TOUR ਜਿਹੜਾ ਹੈ ਹੋਲੋਗ੍ਰਾਮ ਦੇ ਜ਼ਰੀਏ ਲਗਾਇਆ ਜਾਏਗਾ। ਤਾਂ ਸਿੱਧੂ ਮੂਸੇਵਾਲੇ ਦੇ ਜਿੰਨੇ ਵੀ ਫੈਨ ਨੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਜਿਹੜੀ ਹੈ ਹਰ ਇੱਕ ਫੈਨ ਤੱਕ ਪਹੁੰਚਦੀ ਹੋ ਜਾਵੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਤੇ ਹੈਂਡਲਰ ਦੇ ਉੱਪਰ ਵੀ ਜਿਹੜਾ ਪੋਸਟ ਪਾ ਕੇ ਸਾਂਝਾ ਕੀਤਾ ਗਿਆ ਕਿ ਜਲਦੀ WORLD TOUR ਜਿਹੜਾ ਹੈ ਸਿੱਧੂ ਮੂਸੇਵਾਲੇ ਦਾ ਹੋਲੋਗ੍ਰਾਮ ਜਰੀਏ ਲੱਗਣਾ। ਤਾਂ ਹੁਣ ਹੋਲੋਗ੍ਰਾਮ ਤਿਆਰ ਹੈ। ਜਿਹੜੀ ਉਡੀਕ ਸੀ ਸਿੱਧੂ ਮੂਸੇਵਾਲੇ ਦੇ ਫੈਨਸ ਦੀ, ਉਹ ਖਤਮ ਹੋ ਚੁੱਕੀ ਹੈ ਤੇ ਚਾਹਣ ਵਾਲੇ ਜਿਹੜੀ ਉਡੀਕ ਕਰ ਰਹੇ ਸੀ ਕਿ ਹੋਲੋਗ੍ਰਾਮ ਦੇ ਸ਼ੋਅ ਕਦੋਂ ਲੱਗਣਗੇ, ਹੁਣ 2026 ਦੇ ਵਿੱਚ WORLD TOUR ਲੱਗਣ ਜਾ ਰਿਹਾ ਤੇ ਜਲਦੀ ਸਿੱਧੂ ਮੂਸੇਵਾਲਾ ਥਾਪੀਆਂ ਮਾਰਦਾ ਵੀ ਨਜ਼ਰ ਆਏਗਾ। ਜਿਹੜੇ ਕਹਿੰਦੇ ਸੀ ਕਿ ਮੁੱਕ ਗਿਆ, ਉਹਨਾਂ ਦੇ ਹੁਣ ਚਪੇੜਾਂ ਵਾਂਗੂ ਵੱਜੂਗਾ ਸਿੱਧੂ ਮੂਸੇਵਾਲਾ। ਮਿਰਚਾਂ ਲੜਦੀਆਂ ਹੋਣੀਆਂ ਕਈਆਂ ਦੇ ਇਸ ਗੱਲ ਨੂੰ ਸੁਣ ਕੇ ਕਿ ਸਿੱਧੂ ਦਾ ਹੋਲੋਗ੍ਰਾਮ ਆ ਗਿਆ ਤੇ ਉਸੇ ਤਰ੍ਹਾਂ ਫੇਰ ਬਰਕਰਾਰ ਸ਼ੋਅ ਹੋਣਗੇ, ਸਟੇਜਾਂ ਤੋਂ ਫੇਰ ਥਾਪੀਆਂ ਵੱਜਣਗੀਆਂ। ਤਾਂ ਉਹਨਾਂ ਦੇ ਲਈ ਇੱਕ ਵੱਖਰਾ ਹੀ ਸੁਨੇਹਾ ਤੇ ਵੱਖਰਾ ਹੀ ਜਿਹੜਾ ਥਪੇੜਾਂ ਵਰਗਾ ਜਿਹੜਾ ਸੁਨੇਹਾ ਇਹ ਸੋਸ਼ਲ ਮੀਡੀਆ ਤੇ ਪਾਇਆ ਗਿਆ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਇਸ ਹੋਲੋਗ੍ਰਾਮ ਦੇ ਜ਼ਰੀਏ ਜਿਹੜੇ ਸ਼ੋਅ ਲੱਗਣੇ ਉਹਨਾਂ ਦੇ ਵਿੱਚ ਕੀ ਖਾਸ ਹੋਣ ਵਾਲਾ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।